Waheguru ਜੀ ਕਾ Khalsa, Waheguru ਜੀ ਕੀ ਫਤਿਹ। ਲਓ ਜੀ, ਅੱਜ ਆਪਾਂ ਇੱਕ ਵੱਡੇ ਸਾਹਿਬਜ਼ਾਦਿਆਂ ਦੀ ਅਮਰ ਸ਼ਹਾਦਤ ਸਾਖੀ ਲੈ ਕੇ ਆਏ ਹਾਂ, ਸਾਕਾ ਚਮਕੌਰ ਦੀ ਗੜ੍ਹੀ। ਸੋ ਇਸ ਸਾਖੀ ਨੂੰ ਆਪਾਂ ਕਰਦੇ ਹਾਂ ਸ਼ੁਰੂ। ਸਤਾਰਾਂ ਸੌ ਚਾਰ ਈਸਵੀ, ਸਰਸਾ ਨਦੀ ਦੇ ਕੰਢੇ ਉਹ ਰਾਤ ਜਿਸ ਨੇ ਸਿੱਖ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ। ਭਿਆਨਕ ਠੰਡ, ਭੁੱਖ, ਥਕਾਵਟ ਅਤੇ ਵਿਛੋੜਾ। ਪਰ ਦਸ਼ਮੇਸ਼ ਪਿਤਾ ਸ੍ਰੀ GuruGobindSinghJi ਦਾ ਮਨ ਅਡੋਲ ਸੀ। ਸਰਸਾ ਪਾਰ ਕਰਦਿਆਂ ਮਾਤਾ ਜੀ ਵਿਛੜ ਗਏ, ਛੋਟੇ ਸਾਹਿਬਜ਼ਾਦੇ ਵੱਖ ਹੋ ਗਏ। ਗੁਰੂ ਜੀ ਨਾਲ ਰਹਿ ਗਏ ਸਿਰਫ ਕੁਝ ਗਿਣਤੀ ਦੇ ਸਿੰਘ। ਪਰ ਇਹ ਗਿਣਤੀ ਨਹੀਂ ਸੀ, ਇਹ ਈਮਾਨ ਸੀ। ਚਮਕੌਰ ਦੀ ਗੜ੍ਹੀ। ਥੱਕੇ ਹਾਰੇ ਸਿੰਘ ਚਮਕੌਰ ਦੀ ਇੱਕ ਛੋਟੀ ਗੜ੍ਹੀ ਵਿੱਚ ਆ ਟਿਕੇ। ਗੜ੍ਹੀ ਛੋਟੀ ਸੀ, ਕੰਧਾਂ ਕੱਚੀਆਂ ਸਨ, ਪਰ ਅੰਦਰ ਬੈਠੇ ਸਿੰਘ ਫੌਲਾਦ ਨਾਲੋਂ ਮਜ਼ਬੂਤ ਇੱਥੇ ਸਨ। ਬਾਬਾ ਅਜੀਤ ਸਿੰਘ ਜੀ ਉਮਰ ਉੱਨੀ ਸਾਲ, ਬਾਬਾ ਜੁਝਾਰ ਸਿੰਘ ਜੀ ਉਮਰ ਪੰਦਰਾਂ ਸਾਲ ਅਤੇ ਕਰੀਬ ਚਾਲੀ ਸੱਚੇ ਖਾਲਸੇ ਸਿੰਘ। ਸਵੇਰ ਹੋਈ, ਧੂੜ ਉੱਡੀ, ਅਸਮਾਨ ਕਾਲਾ ਪੈ ਗਿਆ। ਮੁਗਲ ਫੌਜਾਂ ਲੱਖਾਂ ਦੀ ਗਿਣਤੀ ਵਿੱਚ ਗੜ੍ਹੀ ਨੂੰ ਚਾਰੋਂ ਪਾਸਿਆਂ ਤੋਂ ਘੇਰ ਚੁੱਕੀਆਂ ਸਨ। ਧਰਮ ਯੁੱਧ ਦੀ ਘੋਸ਼ਣਾ। ਮੁਗਲਾਂ ਨੇ ਸੁਨੇਹਾ ਭੇਜਿਆ, ਗੁਰੂ ਗੋਬਿੰਦ ਸਿੰਘ ਹਥਿਆਰ ਸੁੱਟ ਦਿਓ, ਜਾਨ ਬਖ਼ਸ਼ੀ ਹੋ ਜਾਵੇਗੀ। ਗੁਰੂ ਜੀ ਮੁਸਕਰਾਏ। ਉਹ ਬੋਲੇ, Khalsa ਸਿਰ ਦੇ ਸਕਦਾ ਹੈ, ਪਰ ਸਿਰ ਝੁਕਾ ਨਹੀਂ ਸਕਦਾ। ਯੁੱਧ ਸ਼ੁਰੂ ਹੋ ਗਿਆ। ਤੀਰ, ਤਲਵਾਰਾਂ, ਬੰਦੂਕਾਂ, ਪਰ ਹਰ ਪਾਸੇ ਇੱਕੋ ਆਵਾਜ਼, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਾਬਾ ਅਜੀਤ ਸਿੰਘ ਜੀ ਦਾ ਅੱਗੇ ਆਉਣਾ। ਥੋੜ੍ਹੀ ਦੇਰ ਬਾਅਦ ਗੁਰੂ ਜੀ ਦੇ ਸਾਹਮਣੇ ਉਹ ਸੂਰਮਾ ਖੜ੍ਹਾ ਸੀ, ਬਾਬਾ ਅਜੀਤ ਸਿੰਘ ਜੀ। ਉਹਨਾਂ ਨੇ ਨਤਮਸਤਕ ਹੋ ਕੇ ਕਿਹਾ, ਪਿਤਾ ਜੀ, ਹੁਣ ਆਗਿਆ ਦਿਓ, ਖਾਲਸੇ ਦਾ ਧਰਮ ਮੈਨੂੰ ਬੁਲਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਭਰ ਆਈਆਂ, ਪਰ ਹੱਥ ਅਸ਼ੀਰਵਾਦ ਲਈ ਉੱਠਿਆ। ਜਾਓ ਪੁੱਤਰ ਜੀ, ਅਕਾਲ ਪੁਰਖ ਤੇਰਾ ਰਾਖਾ ਹੈ। ਬਾਬਾ ਅਜੀਤ ਸਿੰਘ ਜੀ ਗੜ੍ਹੀ ਤੋਂ ਬਾਹਰ ਨਿਕਲੇ। ਮੁਗਲ ਹੈਰਾਨ ਰਹਿ ਗਏ। ਇੱਕ ਨੌਜਵਾਨ, ਪਰ ਸ਼ੇਰ ਵਰਗਾ। ਉਹਨਾਂ ਦੀ ਤਲਵਾਰ ਚੱਲੀ ਤਾਂ ਦੁਸ਼ਮਣਾਂ ਦੀਆਂ ਕਤਾਰਾਂ ਟੁੱਟ ਗਈਆਂ। ਜਿੱਥੇ ਉਹ ਖੜ੍ਹੇ ਹੁੰਦੇ, ਉੱਥੇ ਮੌਤ ਖੜ੍ਹੀ ਹੋ ਜਾਂਦੀ।
ਆਖ਼ਰਕਾਰ ਅਨੇਕਾਂ ਜ਼ਖ਼ਮਾਂ ਨਾਲ ਉਹ ਧਰਤੀ 'ਤੇ ਡਿੱਗੇ, ਪਰ ਡਿੱਗ ਕੇ ਵੀ ਇਤਿਹਾਸ ਨੂੰ ਜਗਾ ਗਏ। ਛੋਟਾ ਨਹੀਂ ਸ਼ੇਰ ਬਾਬਾ ਜੁਝਾਰ ਸਿੰਘ ਜੀ। ਭਰਾ ਦੀ ਸ਼ਹਾਦਤ ਦੇਖ ਕੇ ਪੰਦਰਾਂ ਸਾਲਾਂ ਦੇ ਬਾਬਾ ਜੁਝਾਰ ਸਿੰਘ ਜੀ ਅੱਗੇ ਵਧੇ। ਉਹਨਾਂ ਦੀ ਆਵਾਜ਼ ਸਾਫ਼ ਸੀ, "ਪਿਤਾ ਜੀ, ਮੈਨੂੰ ਵੀ ਆਗਿਆ ਦਿਓ, ਮੈਂ ਖਾਲਸੇ ਦਾ ਪੁੱਤਰ ਹਾਂ।" ਗੁਰੂ ਜੀ ਨੇ ਆਪਣੇ ਲਾਲ ਨੂੰ ਗਲੇ ਲਾਇਆ। ਇਹ ਗਲੇ ਲਗਾਉਣਾ ਨਹੀਂ ਸੀ, ਇਤਿਹਾਸ ਦੀ ਮੋਹਰ ਸੀ। ਬਾਬਾ ਜੁਝਾਰ ਸਿੰਘ ਜੀ ਵੀ ਗੜ੍ਹੀ ਤੋਂ ਬਾਹਰ ਨਿਕਲੇ। ਉਹ ਛੋਟੇ ਸਨ, ਪਰ ਹੌਸਲਾ ਪਹਾੜਾਂ ਜਿਹਾ। ਉਹਨਾਂ ਦੀ ਲਲਕਾਰ ਨੇ ਮੁਗਲਾਂ ਦੇ ਦਿਲ ਹਿਲਾ ਦਿੱਤੇ। ਅੰਤ ਵਿੱਚ ਉਹ ਵੀ ਸ਼ਹਾਦਤ ਦੇ ਸਰਤਾਜ ਬਣ ਗਏ। ਖਾਲਸੇ ਦੀ ਅਮਰਤਾ। ਇੱਕ ਇੱਕ ਕਰਕੇ ਸਿੰਘ ਸ਼ਹੀਦ ਹੁੰਦੇ ਗਏ, ਪਰ ਕੋਈ ਪਿੱਛੇ ਨਹੀਂ ਹਟਿਆ। ਚਮਕੌਰ ਦੀ ਗੜ੍ਹੀ ਸ਼ਹੀਦੀ ਦੀ ਯੂਨੀਵਰਸਿਟੀ ਬਣ ਗਈ। GuruGobindSinghJi ਨੇ ਖਾਲਸੇ ਦੀ ਪੰਚਾਇਤ ਦੇ ਕਹਿਣ 'ਤੇ ਰਾਤ ਦੇ ਹਨੇਰੇ ਵਿੱਚ ਗੜ੍ਹੀ ਛੱਡੀ। ਇਹ ਭੱਜਣਾ ਨਹੀਂ ਸੀ, ਇਹ ਪੰਥ ਦੀ ਰੱਖਿਆ ਸੀ। ਸਾਕਾ ਚਮਕੌਰ ਦੀ ਸਿੱਖਿਆ। ਅੱਜ ਵੀ ਚਮਕੌਰ ਦੀ ਮਿੱਟੀ ਕਹਿੰਦੀ ਹੈ, ਉਮਰ ਸ਼ਹਾਦਤ ਨੂੰ ਉਮਰ ਸ਼ਹਾਦਤ ਨੂੰ ਨਹੀਂ ਰੋਕ ਸਕਦੀ। ਧਰਮ ਲਈ ਪੁੱਤਰ ਵੀ ਕੁਰਬਾਨ, Khalsa ਕਦੇ ਮਰਦਾ ਨਹੀਂ। ਵੱਡੇ ਸਾਹਿਬਜ਼ਾਦੇ ਅੱਜ ਵੀ ਜਿਉਂਦੇ ਨੇ ਸਾਡੇ ਵਿਸ਼ਵਾਸ ਵਿੱਚ, ਸਾਡੇ ਹੌਸਲੇ ਵਿੱਚ, ਸਾਡੇ ਨਾਅਰੇ ਵਿੱਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Waheguru ਜੀ ਕਾ Khalsa, Waheguru ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਸਾਖੀ। ਜੇ ਜਿੰਨੇ ਦਿਨ ਸ਼ਹੀਦੀ ਦੇ ਦਿਨ ਚੱਲਦੇ ਨੇ, ਉਨੇ ਦਿਨ ਆਪਾਂ ਇਹ ਸਾਖੀ ਹੀ ਪੇਸ਼ ਕਰਾਂਗੇ, ਅਤੇ ਇਸੇ ਤਰ੍ਹਾਂ ਇਸ ਚੈਨਲ ਦੇ ਨਾਲ ਜੁੜੇ ਰਹੋ ਇਹ ਸਾਖੀ ਸੁਣਨ ਲਈ, ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਨਵੀਂ ਜਾਂ ਸਾਖੀ ਨਾਲ ਫਿਰ।